ਸ਼੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਰਦਾਸ ਹੋ ਚੁੱਕੀ ਹੈ। ਅੱਜ ਮੈਂ ਜਾਣ ਬੁੱਝ ਕੇ ਲੇਟ ਆਇਆ, ਬਾਅਦ ਚ ਬਾਕੀ ਗੱਲ ਕਰਦੇ ਹਾਂ, ਪਹਿਲਾਂ ਮੱਥਾ ਟੇਕ ਕੇ।
ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਲੋਕੀ ਪੂਜਣ ਰੱਬ, ਮੈਂ ਤੇਰਾ ਬਿਰਹੜਾ, ਸਾਨੂੰ ਸੌ ਮੱਕਿਆਂ ਦਾ ਹੱਜ ਵੇ ਤੇਰਾ ਬਿਰਹੜਾ। ਸ਼ਿਵ ਕੁਮਾਰ ਬਟਾਲਵੀ ਜੀ ਦੇ ਬਚਨ ਨੇ, ਉਹਨਾਂ ਦੀ ਕਵਿਤਾ ਰੋਮਾਂਸਵਾਦ ਤੇ ਰਹੱਸਵਾਦ ਨੂੰ ਪ੍ਰਗਟ ਕਰਦੀ ਏ। ਤੇ ਇਹੀ ਅੱਜ ਸਾਡਾ ਪੇਪਰ ਹੈ ਜੀ ਕਵਿਤਾ ਦਾ, ਪੰਜਾਬੀ ਆਧੁਨਿਕ ਕਵਿਤਾ। ਅੱਠ ਵੱਜਣ ਚੋਂ ਦਸ ਮਿੰਟ ਰਹਿ ਗਏ, ਦਸ ਮਿੰਟ ਹੋਰ ਮੈਂ ਵਰਕਆਊਟ ਕਰਨ ਆਇਆ, ਪੁਸ਼ਅਪ ਜਾਂ ਫਿਰ ਚੱਲਦੇ ਆਂ ਘਰ। ਐਂਡ ਅਮਨ ਮੇਰਾ ਨਾਲ ਜਿਹੜਾ ਪੀਕੇ, ਉਹ ਵੀ ਐਮਏ ਦੇ ਪੇਪਰ ਦੀ ਜਿਹੜੀ ਅਸੀਂ ਤਿਆਰੀ ਕਰ ਰਹੇ ਹਾਂ ਘਰੇ ਹੈਗਾ। ਲੇਟ ਉੱਠਿਆ ਸੀ, ਉਹ ਆਇਆ ਨਹੀਂ ਤੇ ਮੈਂ ਆ ਗਿਆ ਇਕੱਲਾ। ਤੇ ਇਹ ਸਵੇਰ ਦਾ ਕੁਝ ਨਜ਼ਾਰਾ ਮੈਂ ਇਕੱਲਾ ਮਾਣਨ ਡਿਆ, ਅਮਨ ਤਾਂ ਉਧਰ। ਆ ਠੰਡੀ ਠੰਡੀ ਕਣਕ 'ਚ ਜਿਹੜੀ ਤਰੇਲ ਤੇ ਉਹ ਸਰੋਂ ਦੇ ਫੁੱਲਾਂ 'ਚ ਜਿਹੜੀ ਤਰੇਲ ਆ ਰਹੀ ਹੈ, ਆਏ ਹਾਏ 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 ਹਾਏ, ਉਹਦੀ ਮਹਿਕ। ਪ੍ਰੋਫੈਸਰ ਪੂਰਨ ਸਿੰਘ ਸਾਡੀ ਕਵਿਤਾ 'ਚ ਹੈਗੇ ਨੇ, ਨਾਲ ਆਪਾਂ ਕਰ ਰਹੇ ਹਾਂ ਜੀ revision. This is my way to study. Professor Puran Singh Punjab ਤੇ ਪੰਜਾਬੀਅਤ ਦਾ ਕਵੀ, ਪੰਜਾਬ ਦੇ ਮਜ਼ਦੂਰਾਂ ਜਵਾਨਾਂ ਬਾਰੇ, ਪੰਜਾਬ ਦੀ ਮਿੱਟੀ ਬਾਰੇ ਲਿਖਦੇ ਨੇ। ਤੇ ਮੈਂ ਹੁਣ ਇੱਕ ਪੁਸ਼ਅਪ ਕਰਕੇ ਜਾਣਾ, because ਬੜਾ ਹੀ ਘੱਟ ਟਾਈਮ ਹੈ ਮੇਰੇ ਕੋਲ, ਪੜ੍ਹਨਾ ਹੈ, ਥੋੜ੍ਹੀ ਜਿਹੀ ਰਿਵੀਜ਼ਨ ਕਰਨੀ ਹੈ, then M A third semester. Push up ਇੱਕ ਹੱਥ ਨਾਲ ਨਹੀਂ, ਵਲੌਗ ਬਣਾਉਣਾ ਤਾਂ ਕਰਕੇ। ਚਲੋ ਜੀ, ਪੁਸ਼ਅਪ ਹੋ ਗਈਆਂ। ਐਕਚੁਅਲੀ ਮੈਂ ਯਾਰ ਰੈਡੀ ਹੋ ਕੇ ਆਇਆ ਸੀ ਪੂਰਾ, because ਨਹਾਤਾ ਨਹੀਂ ਆ ਯਾਰ, ਮੈਂ ਸੱਚ ਦੱਸਦਾ, ਮੈਂ ਨਹੀਂ ਨਹਾਤਾ, ਮੈਨੂੰ ਲੱਗਦੀ ਹੈ ਠੰਡ ਤਾਂ ਕਰਕੇ। ਤੇ ਐਗਜ਼ਾਮ ਦੇਣ ਐਵੇਂ ਹੀ ਜਾਵਾਂਗੇ ਆਪਾਂ। ਮੈਂ ਕਿਹਾ ਯਾਰ ਪੁਸ਼ਅਪ ਜੀ ਲਾ ਲਈਏ, ਕੱਲ ਵੀ ਨਹੀਂ ਆਏ ਸੀ, ਕੱਲ ਨਾ ਗੈਪ ਜਿਹਾ ਪੈ ਗਿਆ ਸੀ। ਦਿਨ ਆਪਣਾ ਸੂਰਜ ਕਾਫੀ ਉੱਪਰ ਨੂੰ ਆ ਗਏ। ਤੇ ਬਸ ਜੀ, ਹੁਣ ਸਾਡਾ ਪੇਪਰ ਇਹ, ਭੱਜ ਭੱਜ ਗੋਰੇ, ਜਲਦੀ ਵਲੌਗ ਕਰਨਾ ਬੰਦ। ਮੈਂ ਵੀ ਫੋਨ ਇੱਥੇ ਰੱਖ ਕੇ ਜਾਈਏ, ਨਹੀਂ ਤਾਂ ਕਾਲਜ ਨਾਲ ਲੈ ਕੇ ਜਾਵਾਂਗੇ ਜਲਾਲਾਬਾਦ। ਤੇ ਇਹ ਜੋ ਸਾਡਾ ਪਿੰਡ ਹੈ, ਇਹ ਤੁਹਾਨੂੰ ਪਤਾ ਹੀ ਹੈ ਪਾਕਿਸਤਾਨ ਦੇ ਇੱਧਰ ਜਮਾ ਪਾਕਿਸਤਾਨ ਨੇੜੇ, ਪਰੇ ਤਿੰਨ ਕਿਲੋਮੀਟਰ ਬਾਰਡਰ ਲਾਈਨ। ਤੇ ਇੱਥੋਂ ਦੀ ਥੋੜੀ ਥੋੜੀ ਜ਼ਿੰਦਗੀ ਦਿਖਾ ਰਹੇ ਆ ਵਲੌਗ 'ਚ, ਕੈਦ ਕਰ ਰਹੇ ਆ ਮੂਮੈਂਟਸ ਜੇ। ਬਾਅਦ ਚ ਕਦੇ ਵੇਖਾਂਗੇ ਜਦੋਂ ਵੱਡੇ ਹੋ ਗਏ, ਵਡੇਰੇ ਹੋ ਗਏ ਨਾ, ਉਹਦਾ ਵੇਖਾਂ ਕਰਾਂਗੇ, ਭਾਈ ਇਹਨੂੰ ਕਿਹਾ ਮੈਂ ਸੀ, ਇਹ ਮੈਂ ਵਲੌਗ ਬਣਾਉਂਦਾ ਹੁੰਦਾ ਸੀ, ਆਪਦੇ ਆਪ ਤੇ ਹੱਸਾਂਗੇ। ਲਿਟਰਲੀ ਯਾਰ ਬੰਦਾ ਨਾ ਜਦੋਂ ਮੈਚੁਰ ਹੋ ਜਾਂਦਾ ਨਾ, ਜਦੋਂ ਇੱਕ ਠੀਕ ਠਾਕ ਏਜ ਤੇ ਚਲਾ ਜਾਂਦਾ, ਪਿਛਲਾ ਜਦੋਂ ਆਪਣਾ ਬੈਕਗ੍ਰਾਉਂਡ ਦੇਖਦਾ ਨਾ, ਆਪਣੀ ਪਿਕਸ ਦੇਖਦਾ ਪੁਰਾਣੀਆਂ, ਜਾਂ ਆਪਣੀ ਥਿੰਕਿੰਗ ਦੇਖਦਾ ਕਿ ਯਾਰ ਮੈਂ ਕਿਵੇਂ ਦਾ ਸੋਚਦਾ ਸੀ, ਕੀ ਕੀ ਮੈਂ ਡਿਸੀਜਨ ਲਏ, ਇਹ ਜੋ ਬ੍ਰੇਕਅਪ, ਲਟਰ ਪਟਰ, ਲਵ ਸਟੋਰੀ, ਹੇਟ ਸਟੋਰੀ, ਉਹ ਫਿਲਮਾਂ ਬਾਲੀਵੁੱਡ 'ਚ ਕਿੱਧਰ ਚਲਾ ਗਿਆ ਮੈਂ। ਕੋਈ ਵੀ ਡਿਸੀਜਨ ਲਏ ਹੁੰਦੇ ਨੇ, ਉਹਦਾ ਤੇ ਹੱਸਣਾ ਆਉਂਦਾ ਭਾਵੇਂ ਉਹ ਗਲਤ ਭਾਵੇਂ ਸਹੀ, ਬੰਦੇ ਨੂੰ ਹੱਸਣਾ ਆਉਂਦਾ ਕਿ ਯਾਰ ਮੈਂ ਇਹ ਮੈਂ ਮੈਂ ਸੀ, ਮਤਲਬ ਪੁਰਾਣੇ ਵਰਜ਼ਨ ਨੂੰ ਆਪਦੇ ਦੇਖ ਕੇ ਨਾ ਬੰਦੇ ਨੂੰ ਲੱਗਦਾ ਕਿ ਯਾਰ ਇਹ ਮੈਂ ਸੀ। ਇਹੀ ਜ਼ਿੰਦਗੀ ਹੈ ਯਾਰ। ਇਸ ਕਰਕੇ ਜੀ ਆਪਾਂ ਤਾਂ ਖੁਦ ਨੂੰ ਲੱਭਣ ਦਾ, ਤਲਾਸ਼ਣ ਦਾ ਜਿਹੜਾ ਜ਼ਿੰਮੇਵਾਰੀ ਆਪਾਂ ਲਈ ਹੈ ਜੀ। I am exploring myself, ਜਿੱਥੋਂ ਤੱਕ ਵੀ ਹੋ ਰਿਹਾ, ਆਪਣੀ ਲਿਮਿਟਸ ਪੁਸ਼ ਕਰਕੇ ਆਪਣੇ ਆਪ ਦੀਆਂ ਲੇਅਰਸ ਹਟਾ ਕੇ ਦੇਖ ਰਿਹਾ ਕਿਵੇਂ ਦੇ ਆਪਾਂ ਪਰਸਨ ਨੇ, ਕਿਵੇਂ ਸੋਚਦੇ ਆ ਐਂਡ ਆਲ that. ਬਸ ਅੱਗੋਂ ਇਹ ਮਿੱਟੀ ਨਾਲ ਜੁੜਿਆ, ਇੰਨਾ ਪਤਾ ਹੈ। ਚਲੋ ਹੁਣ ਜਲਦੀ ਗੁਰਪ੍ਰੀਤ ਭੱਜ, ਪੜ੍ਹਨਾ ਹੈ।
ਫਿਰ ਰੋਟੀ
ਚਾਹ, ਲੂਣ, ਰੋਟੀ।
ਤੇ ਉਹਨਾਂ ਨੂੰ ਵੀ ਲਿਆਣਾ
ਇਹ ਕਿਉਂ ਬਾਬਾ ਸੁਣਦੇ ਜੀ?
ਹੈ।
ਇਹ ਕਿਉਂ ਸੁਣਦੇ ਜੀ?
ਇਹ ਹੁਣ ਸੁਣੀ ਰੱਖੀ ਤਾਂ ਕੋਈ ਸਮਝਾਉਂਦਾ ਹੀ ਗੀਤ ਗਾਉਂਦਾ।
ਸਮਝਾ ਸਮਝਾਉਂਦਾ ਵਧੀਆ ਗੀਤ ਗਾ
ਬਾਅਦ ਚ ਗੀਤ ਗਾਉਂਦਾ, ਪਹਿਲਾਂ ਸਵੇਰੇ ਸਵੇਰੇ ਭਜਨ ਬਾਣੀ ਕਰਦੇ। ਨਹੀਂ, ਵਾਧੂ ਸਮਝਾਉਂਦਾ ਹੈ।
ਹਨਾ?
ਹੋਰ ਪਤੀ ਬਾਰੇ ਵੀ।
ਨਹੀਂ, ਸਹੀ ਸਮਝਾਉਂਦਾ ਹੈ। ਮੇਰੇ ਤੋਂ ਆਸ ਨਾ ਕਰਿਓ ਕਿ ਮੈਂ ਖੇਤਾਂ ਦਾ ਪੁੱਤ ਹੋ ਕੇ ਤੁਹਾਡੇ ਚਗਲੇ ਹੋਏ ਸਵਾਦਾਂ ਦੀ ਗੱਲ ਕਰਾਂਗਾ। ਸ਼ਿਵ ਕੁਮਾਰ ਪਾਸ਼ ਯਾ ਬ్రో ਨਵ ਪ੍ਰਗਤੀ ਬਾਅਦ ਚਾਹੇ ਸਰ ਚਾਹੇ ਗਰਮੀ ਚਾਹੇ ਸਰਦੀ, ਤੜਕੇ ਉੱਠ ਕੇ ਚੱਬਦਾ ਛੋਲੇ।
ਪਾਸ਼ ਪਾਸ਼ ਨਹੀਂ ਗਿਆ ਸੀ। ਛੋਲੇ ਖਾ ਲਓ। ਟ੍ਰਿਕ ਲਾਈ ਹੈ, ਟ੍ਰਿਕ।
ਬੰਬੀਹਾ ਬੋਲੇ।
ਹੂੰ, ਟ੍ਰਿਕ ਬਣਾਈ ਸੀ, ਤੂੰ ਬਣਾਈ ਹੈ।
ਨਾ, ਟ੍ਰਿਕ ਨਹੀਂ, ਨਹੀਂ ਨਹੀਂ, ਦੱਸਣੀ ਨਹੀਂ, ਲੀਵ ਨਹੀਂ।
ਨਹੀਂ ਦੱਸਣੀ, ਨਹੀਂ, ਰਿਲੀਜ਼ ਨਹੀਂ ਕਰਨੀ।
ਜਾ ਰੋਟੀ ਰੂਟੀ ਖਾ, ਰੈਡੀ ਹੋ, ਪੇਪਰ ਦੇਣ ਜਾਣਾ, ਜਲਦੀ ਹੋ ਜਾ, ਲੇਟ ਉੱਠਣਾ ਤੂੰ, ਜਾ। This is our college, D A V Century College Jalalabad, ਜਿੱਥੇ ਆਪਣਾ ਹੈ ਜੀ ਪੇਪਰ। ਆ ਵੇਖੋ, Direct manage by D A V Managing Committee, New Delhi, Punjab University Chandigarh. ਸਾਨੂੰ ਛੱਡਣ ਆਇਆ ਜੀ ਉਹਨੂੰ ਇੱਕ ਝੂਠ ਨੂੰ, ਅਮਨ ਨੂੰ ਤੇ ਮੈਨੂੰ ਸੁਰਿੰਦਰ ਬਾਈ ਸਾਡਾ ਸੀਨੀਅਰ, ਇਸ ਬੀ ਮਾਸਟਰਸ ਇਨ ਸਾਈਕੋਲੋਜੀ ਕਿ philosophy,
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। Master of master of ਵੇਲੜ।
master of ਨਹੀਂ, ਮਾਸਟਰ ਆਫ ਸਾਈਕੋਲੋਜੀ, ਮਨੋਵਿਗਿਆਨਿਕ।
ਫਲੋ। ਤੇਰਾ ਵਲੌਗ ਮੇਰੇ ਵਾਲ ਸੈੱਟ ਕਰਨ ਚ ਕੰਮ ਆ ਰਿਹਾ, ਹੋਰ ਤਾਂ ਕਿਸੇ ਕੀ ਕੰਮ ਆਣਾ।
ਉਹ ਚੈੱਕ ਹੈਗਾ ਜਲਾਲਾਬਾਦ। ਹੂੰ ਕਰੋ ਕਰੋ, ਪੇਪਰ ਦੀ ਤਿਆਰੀ ਕਰੋ, ਪੜੋ ਮੁੰਡਿਓ, ਵਾਲ ਸੈੱਟ ਨਾ ਕਰੋ, ਇਨਕਲੂਡਿੰਗ ਮੀ। ਚੰਗਾ ਸੁਰਿੰਦਰ, ਫਿਰ ਅਸੀਂ ਚਲੀਏ।
ਚਲੋ ਤੁਸੀਂ ਜਾਓ, ਪੇਪਰ ਕਰੋ, ਆਲ the best.
ਹੋਰ ਤੂੰ ਜਾ ਸਕਦਾ।
Okay.
ਠੀਕ ਹੈ, ਓਕੇ, ਧੰਨਵਾਦ।
ਸ਼ਰੇਆਮ ਲੋਕ ਨਾ ਸ਼ਰੇਆਮ।
ਸ਼ਰੇਆਮ ਹੀ ਬੰਦਾ ਵੈ, ਲੈ ਟੇਕਦਾ ਮੱਥਾ। ਨਹੀਂ, ਕੀ ਹੁਸਨ ਹੈ ਜਾਂ ਹੁਸਨ ਉਂਝ ਹੀ ਚੱਲਦਾ,
ਸੱਚਮੁੱਚ ਜਾਂ ਉਂਝ ਹੀ ਚੱਲਦਾ, ਲੱਖਾਂ ਗਰੀਬਾਂ ਮਜ਼ਦੂਰਾਂ ਦੇ ਹੰਝੂਆਂ ਦੇ ਜੋ ਪਲਦਾ।
ਹੰਝੂਆਂ ਤੇ ਜੋ ਪਲਦਾ।
ਹਾਂ ਜੀ।
ਇੱਧਰ ਭੁੱਲਰ ਸਾਹਿਬ ਸਾਡੇ
ਭੁੱਲਰ ਸਾਹਿਬ,
ਐਮਏ ਵਾਲੇ।
ਸਤਿ ਸ੍ਰੀ ਅਕਾਲ ਜੀ।
ਤਿਆਰੀ ਹੈ ਫਿਰ ਫੁੱਲ? ਫਿਰ ਠੀਕ ਹੈ।